ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 50 ਨੰਬਰ ਦੇ ਸਮੂਹ ਵੋਟਰੋ, ਮੈਂ ਮਨਜੀਤ ਸਿੰਘ ਟੀਟੂ, ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ, ਜਿਹਨੂੰ ਤੁਸੀਂ ਭਾਰੀ ਬਹੁਮਤ ਨਾਲ ਜਿਤਾਇਆ। ਮੈਂ ਬਹੁਤ ਹੀ ਧੰਨਵਾਦੀ ਹਾਂ ਪੂਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ, ਸੁਸ਼ੀਲ ਕੁਮਾਰ ਰਿੰਕੂ ਜੀ ਦਾ, ਐਮਐਲਏ ਸ਼ੀਤਲ ਅੰਗੁਰਾਲ ਜੀ ਦਾ ਤੇ ਸਮੂਹ ਜਿੰਨੇ ਵੀ ਮੇਰੇ ਲੀਡਰ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ, ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਮੇਰੇ ਤੇ ਭਰੋਸਾ ਪ੍ਰਗਟ ਕੀਤਾ ਤੇ ਮੈਨੂੰ ਇਸ ਲੜਾਈ ਦੇ ਵਿੱਚ ਤੋਰਿਆ। ਔਰ ਇਹ ਜਿਹੜੀ ਜਿੱਤ ਸੀਗੀ, ਇਹ ਭਾਰਤੀ ਜਨਤਾ ਪਾਰਟੀ ਦੀ ਜਿੱਤ ਸੀਗੀ, ਇਹ ਜਿੱਤ ਸਮੂਹ ਵੋਟਰਾਂ ਦੀ ਜਿੱਤ ਸੀ, ਇਹ ਜਿੱਤ ਮੇਰੇ ਪਰਿਵਾਰ ਦੀ ਜਿੱਤ ਸੀ, ਕਿਉਂਕਿ ਸਾਰੇ ਰਲ ਕੇ ਅਸੀਂ ਲੱਗੇ। ਜਿੱਥੇ ਪਾਰਟੀ ਦੇ ਵਰਕਰਾਂ ਨੇ ਕੰਮ ਕੀਤਾ, ਮੇਰੇ ਪਰਿਵਾਰ ਦੇ ਸਾਰੇ ਜਿੰਨੇ ਵੀਰ ਸਨ, ਭੈਣਾਂ ਸਨ, ਬੇਟੀਆਂ ਸਨ, ਸਾਰੀਆਂ ਨੇ ਦਿਨ ਰਾਤ ਇੱਕ ਕੰਮ ਕਰਤਾ। ਸਭ ਤੋਂ ਜ਼ਿਆਦਾ ਮੇਰੀ ਜਿਹੜੀ ਟੀਮ, ਆਪਣੀ ਤਿਆਰ ਕੀਤੀ ਹੋਈ ਟੀਮ ਸੀ, ਜਿਹੜੀ ਵਾਰਡ ਨੰਬਰ 50 ਦੇ ਵਿੱਚ ਕਾਫੀ ਸਮੇਂ ਤੋਂ ਕੰਮ ਕਰ ਰਹੀ ਸੀ, ਉਸ ਸਾਰੀ ਟੀਮ ਨੇ ਦਿਨ ਰਾਤ ਇੱਕ ਕਰਕੇ ਔਰ ਆਪਣਾ ਘਰ-ਬਾਰ ਭੁਲਾ ਕੇ ਮੇਰੇ ਵਾਸਤੇ ਤੇ ਮੇਰੀ ਪਾਰਟੀ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕੀਤਾ। ਔਰ ਏਡੇ ਵੱਡੇ ਪੱਧਰ ਤੇ ਵੋਟ ਪੋਲਿੰਗ ਹੋਈ ਕਿ 3806 ਵੋਟਾਂ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਗਈਆਂ। ਔਰ ਇਹ ਸਾਰਾ ਜਿਹੜਾ ਸਿਹਰਾ ਵੇ, ਇਹ ਮੇਰੇ ਉਹਨਾਂ ਵੀਰਾਂ ਤੇ ਜਾਂਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਔਰ ਉਹਨਾਂ ਵੋਟਰਾਂ ਤੇ ਜਾਂਦਾ ਵੇ ਜਿਨ੍ਹਾਂ ਨੇ ਆਪਣਾ ਜਿਹੜਾ ਵਿਸ਼ਵਾਸ ਹੈ ਮੇਰੇ ਉੱਤੇ ਪੂਰਨ ਕੀਤਾ। ਮੈਂ ਇਹ ਯਕੀਨ ਦਿਵਾਨਾ ਵਾਂ ਕਿ ਜਿਨ੍ਹਾਂ ਵੋਟਰਾਂ ਨੇ ਮੈਨੂੰ ਵੋਟਾਂ ਪਾਈਆਂ, ਉਹ ਤਾਂ ਮੇਰੇ ਤੇ ਵਿਸ਼ਵਾਸ ਪ੍ਰਗਟ ਕਰ ਚੁੱਕੇ ਹਨ, ਪਰ ਜਿਨ੍ਹਾਂ ਵੀਰਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਨਹੀਂ ਕੀਤਾ, ਉਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਮੈਂ ਉਹਨਾਂ ਨੂੰ ਵੀ ਆਪਣੇ ਗਲੇ ਨਾਲ ਲਾਵਾਂਗਾ ਔਰ ਉਹਨਾਂ ਦੇ ਕੰਮ ਵੀ ਪਹਿਲ ਦੇ ਆਧਾਰ ਤੇ ਕਰਾਂਗਾ, ਤਾਂ ਕਿ ਹੋ ਸਕਦਾ ਮੇਰੇ 'ਚ ਕੋਈ ਕਮੀ ਹੋਵੇ। ਮੈਂ ਵੋਟਰਾਂ ਦੇ ਵਿੱਚ ਕਮੀ ਨਹੀਂ ਕੱਢਦਾ, ਮੇਰੇ 'ਚ ਕੋਈ ਕਮੀ ਹੋ ਸਕਦੀ ਜਿਨ੍ਹਾਂ ਨੇ ਮੈਨੂੰ ਵੋਟ ਨਹੀਂ ਪਾਈ, ਪਰ ਮੈਂ ਉਹਨਾਂ ਨੂੰ ਵੀ ਆਪਣੇ ਗਲੇ ਨਾਲ ਲਾ ਕੇ ਉਹਨਾਂ ਦੇ ਕੰਮ ਕਰਾਂਗਾ ਔਰ ਪਹਿਲ ਦੇ ਆਧਾਰ ਤੇ ਕਰਾਂਗਾ। ਮੈਂ ਖਾਸ ਤੌਰ ਤੇ ਜਿਹੜੇ ਵੋਟਰਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਮੈਨੂੰ ਨਹੀਂ ਪਾਈਆਂ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਔਰ ਆਸ ਕਰਦਾ ਹਾਂ ਕਿ ਅੱਗੋਂ ਤੋਂ ਉਹ ਵੋਟਰ ਮੇਰੇ ਨਾਲ ਇਦਾਂ ਹੀ ਚੱਲਣਗੇ। ਜਦੋਂ ਮੇਰੇ ਗ੍ਰਹਿ ਵਿਖੇ ਜਾਂ ਮੇਰੇ ਆਫਿਸ ਵਿਖੇ ਉਹ ਵੋਟਰ ਆਉਣਗੇ ਜਿਨ੍ਹਾਂ ਨੇ ਮੈਨੂੰ ਨਹੀਂ ਵੋਟਾਂ ਪਾਈਆਂ, ਉਹਨਾਂ ਦਾ ਸਤਿਕਾਰ ਬਹੁਤ ਜ਼ਿਆਦਾ ਕੀਤਾ ਜਾਏਗਾ, ਤਾਂ ਕਿ ਅਗਲੀ ਵਾਰ ਜਦੋਂ ਅਸੀਂ ਇਲੈਕਸ਼ਨ ਲੜੀਏ ਤੇ ਸਾਨੂੰ ਉਹ ਵੋਟਰ ਵੀ ਪਿਆਰ ਕਰ ਸਕਣ। ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵਾਂ ਕਿ ਜਦੋਂ ਇਹ ਜਿਹੜੇ 22 ਤਰੀਕ ਤੋਂ ਲੈ ਕੇ 29 ਤਰੀਕ ਤੱਕ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਸਾਰੇ ਹੀ ਲੋਕ ਇਸ ਟਾਈਮ ਗਮਗੀਨ ਮਾਹੌਲ ਦੇ ਵਿੱਚ ਹਨ। ਅਸੀਂ ਉਸ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜਿੱਤ ਪਰਮਾਤਮਾ ਨੇ ਸਾਨੂੰ ਦਿੱਤੀ ਏ, ਉਸ ਪ੍ਰਭੂ ਨੇ ਦਿੱਤੀ ਏ, ਤੇ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਸਾਡੀ ਸਾਰੀ ਟੀਮ ਨੇ ਇਹ ਫੈਸਲਾ ਲਿਆ ਕਿ ਅਸੀਂ ਇਸ ਜਿੱਤ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਨਹੀਂ ਕਰਾਂਗੇ, ਨਾ ਢੋਲ ਵਜਾਵਾਂਗੇ, ਨਾ ਪਟਾਕੇ ਵਜਾਵਾਂਗੇ, ਨਾ ਅਸੀਂ ਕਿਸੇ ਕੋਲੋਂ ਵਧਾਈਆਂ ਲਵਾਂਗੇ। ਸਿਰਫ ਅਸੀਂ ਧੰਨਵਾਦ ਕਰਾਂਗੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ। ਉਹਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਸਾਰੇ ਕੰਮ ਕੀਤੇ, ਕਿਉਂਕਿ ਛੋਟੇ ਛੋਟੇ ਬੱਚੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ ਸਨ ਔਰ ਸਾਰਾ ਪਰਿਵਾਰ ਜਿਹੜਾ ਵਿਛੜ ਗਿਆ ਸੀਗਾ। ਮਾਤਾ ਗੁਜਰ ਕੌਰ ਜੀ ਜੋ ਸ਼ਹੀਦ ਹੋਏ ਔਰ ਇੰਨਾ ਵੱਡਾ ਨੁਕਸਾਨ ਹੋਇਆ ਇਸ ਦੇਸ਼ ਨੂੰ ਬਚਾਉਣ ਵਾਸਤੇ। ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਨਹੀਂ ਬਣਾਵਾਂਗੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ 30 ਤਰੀਕ ਤੋਂ ਬਾਅਦ ਅਸੀਂ ਕੋਈ ਵੀ ਪ੍ਰੋਗਰਾਮ ਤੈਅ ਕਰਾਂਗੇ, ਜੋ ਸਾਡੀ ਸਾਰੀ ਟੀਮ ਕਹੇਗੀ, ਫਿਰ ਉਸ ਦਿਨ ਅਸੀਂ ਖੁਸ਼ੀ ਭਰੇ ਮਾਹੌਲ ਦੇ ਵਿੱਚ ਸੰਗਤ ਦੇ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ।